ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਆਪਾਂ ਕਰੇ ਨੇ ਕੁਝ ਸੂਟ ਤਿਆਰ, ਸਟਿਚਿੰਗ ਕੀਤੇ ਨੇ ਤੇ ਇਹ ਆਪਾਂ ਤੁਹਾਡੇ ਨਾਲ ਸਾਂਝੇ ਕਰਦੇ ਹਾਂ, ਦਿਖਾਉਂਦੇ ਆ ਤੁਹਾਨੂੰ। ਤੇ ਤੁਸੀਂ ਵੀ ਸਾਡੇ ਤੋਂ ਸਟਿਚ ਕਰਵਾਉਣ ਵਾਸਤੇ ਸਾਡੇ ਪੇਜ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜੇ ਤੁਸੀਂ ਸਾਨੂੰ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਕਰੋ, ਇੰਸਟਾਗ੍ਰਾਮ ਤੇ ਦੇਖ ਰਹੇ ਹੋ ਤਾਂ ਵੀ ਫੋਲੋ ਕਰੋ। ਤੇ ਸੂਟ ਦੱਸੋ ਵੀ ਅਸੀਂ ਕਿਵੇਂ ਬਣਾਏ ਨੇ, ਆਪਾਂ ਤੁਹਾਨੂੰ ਦਿਖਾਉਂਦੇ ਆ, ਠੀਕ ਹੈ ਜੀ। ਤੇ ਹਜੇ ਦੋ ਸੂਟਾਂ ਦੀ ਹੁਣੇ ਹੁਣੇ ਮੈਂ ਕਟਿੰਗ ਕਰਨੀ ਹੈ, ਇੱਕ ਤਾਂ ਵਿਛਾ ਰੱਖਿਆ ਕਾਊਂਟਰ ਤੇ, ਤੇ ਜਿਹੜੇ ਬਣਾਏ ਨੇ ਇਹ ਦੇਖੋ ਹਨਾ, ਆਹ ਦੇਖੋ ਜੀ, ਇਹ ਕੱਲੀ ਸ਼ਰਟ ਆ ਹਜੇ, ਮਤਲਬ ਸਲਵਾਰ ਇੰਟਰਲੌਕ ਨੂੰ ਭੇਜਤੀ, ਸਲਵਾਰ ਪਹਿਲਾਂ ਬਣ ਗਈ ਸੀ, ਇਸਦੀ ਤਰਪਾਈ ਹਜੇ ਰਹਿੰਦੀ ਹੈ ਹਨਾ, ਦੇਖੋ ਹਨਾ। ਤੇ ਇਹ ਆਪਾਂ ਮਤਲਬ ਕਿ ਇਹਨੂੰ ਆਹ ਲਾਈ ਹੈ, ਸਮੋਸਾ ਲੈਸ ਲਾਈ ਹੈ, ਠੀਕ ਹੈ ਜੀ। ਆਹ ਦੇਖੋ, ਤੁਸੀਂ ਸਾਨੂੰ ਸਟਿਚਿੰਗ ਦੱਸਿਓ ਸਾਡੀ ਕਿਵੇਂ ਦੀ ਹੈ, ਠੀਕ ਹੈ ਜੀ। ਤੇ ਇੱਕ ਇਹ ਸੂਟ ਤਿਆਰ ਕਰਿਆ ਆਪਾਂ ਨੇ ਤੇ ਦੂਜੇ ਸੂਟ ਪ੍ਰੈਸ ਕਰੇ ਨੇ, ਖੋਲ੍ਹਣ ਨੂੰ ਦਿਲ ਨਹੀਂ ਕਰਦਾ ਵਾਰ-ਵਾਰ ਹਨਾ, ਮਤਲਬ ਪ੍ਰੈਸ ਕਰਨੀ ਬਹੁਤ ਔਖੀ, ਤੁਹਾਨੂੰ ਪਤਾ। ਦੇਖੋ ਜੀ, ਠੀਕ ਹੈ ਜੀ। ਪਲੀਜ਼ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਦੇਖ ਕੇ ਹਨਾ, ਇੰਨੀ ਮਿਹਨਤ ਨਾਲ ਸੂਟ ਬਣਾਈ ਦੇ ਨੇ, ਵੀਡੀਓ ਬਣਾਈ ਦੀ ਹੈ, ਠੀਕ ਹੈ ਜੀ। ਤੇ ਦੇਖੋ ਸੂਟ ਕਿੱਡਾ ਸੋਹਣਾ ਬਣਿਆ, ਠੀਕ ਹੈ ਜੀ, ਆਹ ਦੇਖੋ। ਤੇ ਇਸ ਤੋਂ ਬਾਅਦ ਇਹ ਇਸ ਦੀ ਸਲਵਾਰ ਪਹਿਲਾਂ ਦਿਖਾਵਾਂਗੇ ਆਪਾਂ ਤੁਹਾਨੂੰ ਪੌਂਚੇ ਦੀ। ਆਹ ਦੇਖੋ ਜੀ, ਠੀਕ ਹੈ, ਸਕਰੋਲ ਵਾਲਾ ਪੌਂਚਾ। ਅੱਜ ਮੈਂ ਵੀਡੀਓ ਵੀ ਬਣਾਈ ਹੈ ਵੀ ਸਕਰੋਲ ਕਿਵੇਂ ਪਾਉਣੇ ਨੇ, ਉਹ ਵੀ ਵੀਡੀਓ ਆਪਾਂ ਤੁਹਾਨੂੰ ਨਾਲ ਸਾਂਝੀ ਕਰਾਂਗੇ। ਆਹ ਦੇਖੋ, ਠੀਕ ਹੈ ਜੀ, ਪਿਓਰ ਦੀ ਸਲਵਾਰ ਹੈ, ਠੀਕ ਹੈ। ਇਸ ਤੋਂ ਬਾਅਦ ਇੱਕ ਸੂਟ ਪਲੇਨ ਆਪਾਂ ਤੁਹਾਨੂੰ ਵੀਡੀਓ ਪਾਈ ਸੀ ਹਨਾ, ਵੀ ਪਲੇਨ ਸੂਟ ਬਣਾਇਆ ਤੇ ਉਹ ਸੂਟ ਆਪਾਂ ਤੁਹਾਨੂੰ ਦਿਖਾਉਣੇ ਆ ਤੇ ਵੀ ਕਿਵੇਂ ਬਣਾਇਆ। ਦੇਖੋ ਜੀ, ਪਲੇਨ ਸੂਟ ਦੀ ਵੀਡੀਓ ਮੈਂਨੇ ਪਾਈ ਸੀ ਤੁਹਾਨੂੰ ਨਾ, ਵੀ ਦੋ ਸੂਟ ਬਣਾਉਣੇ ਨੇ, ਇੱਕ ਸੂਟ ਬਣਾ ਲਿਆ, ਇੱਕ ਤਰਪਾਈ ਵਾਸਤੇ ਗਿਆ ਹੋਇਆ, ਉਹਦੀ ਵੀਡੀਓ ਬਾਅਦ ਚ ਪਾਵਾਂਗੇ। ਤੇ ਆਹ ਦੇਖੋ ਜੀ, ਇਹ ਪਲੇਨ ਸੂਟ ਬਣਾਇਆ ਆਪਾਂ ਨੇ, ਪੂਰਾ ਪਲੇਨ ਨਹੀਂ ਹੈਗਾ। ਆਹ ਦੇਖੋ, ਇਹਨੂੰ ਆਪਾਂ ਸਮੋਸਾ ਲੈਸ ਲਾਈ ਹੈ। ਦੇਖੋ, ਠੀਕ ਹੈ, ਪੂਰੀ ਫਿਨਿਸ਼ਿੰਗ ਦੇ ਨਾਲ ਲਾਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਸੂਟ ਦੀ ਮੇਰਾ ਜਿਹੜਾ ਕਸਟਮਰ ਹੈ ਉਹ ਪਾ ਕੇ ਦੇਖ ਕੇ ਗਿਆ, ਬਹੁਤ ਸੋਹਣੀ ਫਿਟਿੰਗ ਆਈ ਹੈ ਜੀ। ਤੇ ਇਸ ਤੋਂ ਬਾਅਦ ਇਹ ਵਾਲੀ ਆਪਾਂ ਨੇ ਇਹਦੀ ਸਲਵਾਰ ਬਣਾਈ ਹੈ, ਦੇਖੋ ਹੁਣ, ਠੀਕ ਹੈ, ਇਹ ਵਾਲੀ ਸਲਵਾਰ ਬਣਾਈ ਹੈ ਜੀ। ਖੋਲ ਕੇ ਦਿਖਾਈਏ? ਚਲੋ ਖੋਲ ਕੇ ਦਿਖਾ ਦਿੰਦੇ ਆ ਤੁਹਾਨੂੰ, ਮਾਰ ਲਾਂਗੇ ਤੇ ਦੁਬਾਰਾ, ਕੋਈ ਗੱਲ ਨਹੀਂ। ਦੇਖੋ ਜੀ, ਇਹਦੇ ਵਲ ਬਹੁਤ ਸੋਹਣੇ ਪਏ ਨੇ, ਪਰ ਚਮਕ ਜ਼ਿਆਦਾ ਪੈ ਰਹੀ ਹੈ ਇਸ ਤੇ। ਕੁਛ ਇਹ ਸੂਟ ਦੀ ਆਪਣੀ ਸ਼ਾਈਨਿੰਗ ਜ਼ਿਆਦਾ ਤੇ ਕੁਛ ਇਹਦੀ ਚਮਕ ਪੈ ਰਹੀ ਹੈ। ਤੇ ਇਸ ਤੋਂ ਬਾਅਦ ਇਹ ਇਹਦੇ ਨਾਲ ਦੁਪੱਟਾ ਹੈ। ਇੱਕ ਮਿੰਟ ਜੀ, ਜਿੱਦਾਂ ਇਹ ਸੂਟ ਹੈ ਨਾ, ਤੇ ਹਨਾ, ਇਹ ਸੂਟ ਹੈ ਤੇ ਇਸ ਨਾਲ ਦੁਪੱਟਾ, ਇਹ ਵਾਲਾ ਦੁਪੱਟਾ ਨਾਲ ਦਾ ਹੀ ਡਾਈ ਕਰਵਾਇਆ। ਦੁਪੱਟਾ ਬਹੁਤ ਸੋਹਣਾ, ਮਹਿੰਗਾ ਦੁਪੱਟਾ ਹੈ ਤੇ ਬਹੁਤ ਸੋਹਣਾ ਹਨਾ। ਸੂਟ ਦੀ ਲੁੱਕ ਚੈੱਕ ਕਰੋ ਜੀ, ਠੀਕ ਹੈ। ਤੇ ਇਸ ਤੋਂ ਬਾਅਦ ਦੁਪੱਟਾ ਮੈਂਨੇ ਕਰਿਆ ਪ੍ਰੈਸ, ਤਾਂ ਇਹ ਮੈਂ ਖੋਲਣਾ ਨਹੀਂ ਚਾਹੂੰਗੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਨੇ ਸੂਟ ਜਿਹੜਾ ਰੈਡੀ ਕਰਿਆ ਇੱਕ, ਤੇ ਦੇਖੋ ਜੀ, ਕਾਟਨ ਦਾ ਸੂਟ ਰੈਡੀ ਕਰਿਆ। ਦੇਖ ਲਓ ਇਸ ਸੂਟ ਨਾਲ ਕੀ ਬਣਿਆ, ਮੈਂ ਤੁਹਾਨੂੰ ਦੱਸਦੀ ਹਾਂ। ਇਹ ਸੂਟ ਦੇ ਨਾ ਇਹ ਸੂਟ ਬਣਿਆ ਬਹੁਤ ਸੋਹਣਾ ਤੇ ਇਸ ਤੇ ਜਿਹੜੀ ਹੈ ਹਨਾ, ਬਹੁਤ ਫਿਨਿਸ਼ਿੰਗ ਦੇ ਨਾਲ ਲੈਸ ਲੱਗੀ ਹੈ। ਆ ਦੇਖੋ, ਇਹ ਸੂਟ ਦੀ ਆਪਾਂ ਨੇ ਪੂਰੀ ਤੁਹਾਨੂੰ ਵੀਡੀਓ ਪਾਈ ਤੀ ਹਨਾ। ਆ ਦੇਖੋ, ਸੂਟ ਦੀ ਬਹੁਤ ਸੋਹਣੀ ਮਤਲਬ ਲੈਸ ਲੱਗੀ ਹੈ, ਪਰ ਇਹ ਲੈਸ ਸਾਡੀ ਥੋੜੀ ਜਿਹੀ ਕਲਰ ਚੇਂਜ ਹੋ ਗਿਆ, ਉਧੇੜ ਕੇ ਦੁਬਾਰਾ ਲਾਉਣੀ ਪਊਗੀ। ਸੂਟ ਦੀ ਫਿਟਿੰਗ ਹੈ ਜਿਹੜੀ ਬਹੁਤ ਸੋਹਣੀ ਆਈ ਹੈ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਆ, ਇਹ ਸੂਟ ਦੀ ਕਰਨੀ ਆਪਾਂ ਨੇ ਕਟਿੰਗ। ਇਹ ਪੂਰਾ ਆਲ ਓਵਰ ਲਾਈਨਿੰਗ ਵਾਲਾ ਬਣੂਗਾ, ਠੀਕ ਹੈ ਜੀ। ਆ ਦੇਖੋ, ਕਿੰਨੀ ਸੋਹਣੀ ਕਢਾਈ ਹੈ ਹਨਾ। ਆ ਦੇਖੋ, ਕਿੰਨੀ ਸੋਹਣੀ ਕਢਾਈ ਹੈ ਸੂਟ ਦੀ। ਤੇ ਇਹ ਇੱਕ ਇੱਕ ਆਪਾਂ ਵਿਛਾਇਆ ਹੋਇਆ, ਹੁਣ ਮੈਂ ਚੱਕ ਨਹੀਂ ਸਕਦੀ ਕਿਉਂਕਿ ਸੇਫਟੀ ਪਿੰਨ ਵਗੈਰਾ ਲਾਏ ਹੋਏ ਨੇ। ਤੇ ਕਰੇਪ ਦਾ ਸੂਟ ਆ ਹਨਾ। ਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗਦੀ ਹੈ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਆ ਕਰੋ। ਤੇ ਪਲੀਜ਼ ਤੁਹਾਡੇ ਅੱਗੇ ਰਿਕੁਐਸਟ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ ਜੀ। ਮੇਰੀਆਂ ਸਿੰਪਲ ਤੇ ਸਾਦੀਆਂ ਜਿਹੀਆਂ ਵੀਡੀਓ ਹੁੰਦੀਆਂ ਨੇ, ਠੀਕ ਹੈ। ਤਾਂ ਕਰਕੇ ਮੇਰੀ ਵੀਡੀਓ 'ਚ ਜ਼ਿਆਦਾ ਹਲਚਲ ਜਿਹੀ ਨਹੀਂ ਹੁੰਦੀ ਹੈਗੀ, ਮੇਰੀਆਂ ਵੀਡੀਓ ਸਿੰਪਲ ਹੁੰਦੀਆਂ ਨੇ। ਤਾਂ ਕਰਕੇ ਵੀ ਮੇਰਾ ਜਿਹੜਾ ਪੇਜ ਹੈ, ਮੇਰਾ ਚੈਨਲ ਹੈ, ਗਰੋ ਕਰ ਸਕੇ, ਇਸ ਨੂੰ ਫੋਲੋ ਤੇ ਸਬਸਕ੍ਰਾਈਬ ਕਰੋ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਕਿ ਮੇਰਾ ਓਰੀਜਨਲ ਕੰਟੈਂਟ ਹੈ ਜਿਹੜਾ ਅੱਗੇ ਆ ਸਕੇ ਹਨਾ, ਮੈਂ ਸੋਹਣੀ ਜਿਹੀ ਬੁਟੀਕ ਬਣਾ ਸਕਾਂ। ਹੁਣ ਤਾਂ ਮੈਂ ਘਰ ਵਿੱਚ ਹੀ ਕੰਮ ਕਰਦੀ ਹਾਂ, ਤੁਸੀਂ ਮੇਰਾ ਘਰ ਦੇਖ ਸਕਦੇ ਹੋ। ਤੇ ਪਰ ਮੈਂ ਬੁਟੀਕ ਦੀ ਰੀਝ ਰੱਖਦੀ ਹਾਂ ਨਾ, ਸ਼ੌਂਕ ਆ ਮੈਨੂੰ ਵੀ ਮੇਰੀ ਖੁਦ ਦੀ ਬੁਟੀਕ ਹੋਵੇ। ਤੇ ਇਸ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ ਤਾਂ ਕਿ ਅਸੀਂ ਤੁਹਾਡੇ ਕਮੈਂਟ ਦਾ ਰਿਪਲਾਈ ਦੇ ਸਕੀਏ, ਠੀਕ ਹੈ ਜੀ। ਵੀਡੀਓ ਦੇਖਣ ਲਈ ਧੰਨਵਾਦ।